ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਵੀਰੇ ਪਿੰਡ ਸਹਿਣਾ, ਬਾਈ ਜੀ ਕੋਲੇ ਤਿੰਨ ਨਗ ਆ ਗਏ, ਦੋ ਪਲੂਣ ਝੋਟੀਆਂ ਗੀਆਂ ਤੇ ਇੱਕ ਹੈਗੀ ਤਾਜੀ ਸੂਈ ਵੀ, ਦੂਜਾ ਸੂਆ ਝੋਟੀ, ਇੱਕ ਸੂਈ ਵੀ ਆ ਪਲੂਣ ਚ ਕਿ ਦੋਨੇ ਸੂਈਆਂ ਵਾਂ ਵੀਰੇ?
ਦੋਨੇ ਹੀ ਸੂਈਆਂ ਹੋਈਆਂ ਵੀਰੇ।
ਤਿੰਨੇ ਸੂਏ ਸਵਾਏ ਨਗ ਆ ਵੀਰੇ।
ਹਾਂ,
ਤੇ ਪਿੰਡ ਸਹਿਣਾ ਗਾ, ਤਹਿਸੀਲ ਬਾਈ ਨੂੰ ਹੈਗਾ ਤਪਾ ਤੇ ਜ਼ਿਲ੍ਹਾ ਬਰਨਾਲਾ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਆ ਰਾਜ?
ਸਤਿ ਸ੍ਰੀ ਅਕਾਲ ਵੀਰੇ। ਹਾਂ ਵਧੀਆ ਵੀਰੇ, ਵਧੀਆ, ਓਕੇ ਜਮਾ।
ਤੇ ਨੰਬਰ ਬੋਲ ਦੇ ਬਾਈ।
98763 ਵੀਰੇ 47016।
ਠੀਕ ਆ, ਪਿੰਡ ਸਹਿਣਾ
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਪੱਖੋ ਕੈਂਚੀਆਂ, ਤਹਿਸੀਲ ਤਪਾ।
ਤੇ ਤਹਿਸੀਲ ਤਪਾ। ਵੀਰੇ ਅੱਜ ਆਪਾਂ ਤਿੰਨ ਨਗ ਦਿਖਾਉਣੇ ਆ ਰਾਜ, ਨੇੜੇ ਹੋ ਜਾ ਮਾੜਾ ਜਿਹਾ।
ਤਿੰਨ ਨਗ ਦਿਖਾਉਣੇ ਆ ਵੀਰੇ। ਇੱਕ ਨੰਬਰ ਤੇ ਝੋਟੀ ਆ, ਪਹਿਲਾ ਸੂਆ ਸੂਈ ਆ, ਤੀਜਾ ਦਿਨ ਅੱਜ, ਪਰਸੋਂ ਸੂਈ ਆ ਨਾਲ ਨਾੜੂਆ ਨਾਲ ਆ।
ਆਹ ਦੇਖੋ ਨਾੜੂਆ ਨਾਲ ਪਿਓਰ ਨੀਲੀ ਰਾਵੀ ਨਸਲ ਦਾ ਹੀ ਮਗਰ ਬੱਚਾ ਤੇ ਪਿਓਰ ਨੀਲੀ ਰਾਵੀ ਨਸਲ, ਕੋਈ ਲੈਣ ਦਾ ਪਤਾ ਕਿਹੜੀ ਦੀ ਹੈ ਵੀਰੇ?
ਇਹ ਰੋਡਿਆਂ ਵਾਲੀ ਲਾਈਨ ਦੀ ਆ ਬਾਈ।
ਤੇ ਮਗਰ ਜਿਹੜਾ ਬੱਚਾ
ਬੱਚਾ ਇਹ ਫਿਰੋਜ਼ਪੁਰ ਲਾਈਨ ਦਾ, ਉਧਰਲੇ ਥਾਂ ਦਾ।
ਫਿਰੋਜ਼ਪੁਰ ਲੈਣ ਦਾ, ਆਹ ਦੇਖ ਪੱਪੂ ਸੰਧੂ ਵਾਲੀ ਚ ਆਉਂਦਾ।
ਕੱਟੀ ਆ। ਹਾਂ ਹਾਂ, ਕੱਟੀ ਆ ਵੀਰੇ।
ਠੀਕ ਹੈ, ਕੱਟੀ ਆ ਵੀਰੇ ਪੂਰੀ ਚੰਗੀ,
ਆਹ ਦੇ ਸਾਰੇ ਨਗ ਨੁਗ ਦਿਖਾ ਦੇ, ਜਮਾ ਓਕੇ ਆ, 100 ਦੀ 100।
ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ ਆ।
ਥਣ ਥੁਣ ਸਾਰੇ ਚੈੱਕ ਕਰ ਲੈਣ ਲੈ, ਚਿੱਟੇ ਥਣ ਲੱਗੇ ਆ ਸਾਰਾ।
ਆਹ ਦੇਖੋ ਜੀ, ਇੱਕ ਨਾ ਇੱਕ ਫ੍ਰੀ ਹੈਗੀ।
ਹਾਂ ਪੰਜੇ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ ਨੀਲੀ ਰਾਵੀ ਨੂੰ?
ਇਹ ਪਰਸੋਂ ਸੂਈ ਆ ਵੀਰੇ, ਅੱਜ ਤੀਜਾ ਦਿਨ ਆ।
ਪਰਸੋਂ ਸੂਈ ਹੈ। ਕਿੰਨਾ ਬੋਲਾ ਰੈਡੀ ਹੈ?
8 ਕਿਲੋ ਬੋਲੀ ਜਮਾ ਰੈਡੀ ਆ ਹੁਣ।
ਤੇ ਬੱਚਾ ਬੁੱਚਾ ਓਕੇ ਲੈਂਦੀ ਹੈ?
ਮੈਂ ਕਹਿੰਦਾ ਭੋਰਾ ਵੀ ਪੈਰ ਵੀ ਨਹੀਂ ਚੱਕਦੀ।
ਚਲੋ ਛੱਡੋ ਫਿਰ ਬੱਚਾ ਤੋਂ ਮਾਰੋ ਧਾਰ।
ਹਾਂ ਛੱਡ ਪੁੱਤ ਬੱਚਾ
ਤੇ ਬਾਕੀ ਦਾ ਵੀਰੇ ਤੁਸੀਂ ਕਿਸੇ ਤੋਂ ਦਿਖਾ ਲਿਓ ਭਾਵੇਂ ਦੀ ਵੀਡੀਓ, ਭੋਰਾ ਵੀ ਘਾਟ ਨਹੀਂ ਹੈਗੀ ਝੋਟੀ, ਪਿਓਰ ਨੀਲੀ ਰਾਵੀ ਨਸਲ ਦੀ ਤੇ ਪਿਓਰ ਨੀਲੀ ਰਾਵੀ ਨਸਲ ਦਾ ਬੱਚਾ ਤੁਹਾਡੇ ਸਾਹਮਣੇ, ਬੱਚਾ ਛੱਡ ਕੇ ਧਾਰਾ ਮਾਰ ਕੇ ਦਿਖਾਵੇਂ। ਪਲੂਣ ਝੋਟੀ ਹੈਗੀ, ਛੋਟੀ ਉਮਰ ਦੀ ਹੈਗੀ ਤੇ ਫੇਸ ਕੁਆਲਿਟੀ ਕਰੋ ਚੱਕਾ ਇੱਕ ਨੰਬਰ, ਤੇ ਅੱਖ ਮਣਕਣੀ ਆ ਪੂਰੀ ਤੇ ਨਾਸਾਂ ਗੁਲਾਬੀ ਆ, ਸਾਰੇ ਨਿਸ਼ਾਨੀਆਂ ਕਵਰ ਕਰਦੀ ਆ ਜਿੰਨੀਆਂ ਵੀ ਆ।
ਬਹਿ ਕੇ ਲਾ, ਬਹਿ ਕੇ ਢੰਗ ਨਾਲ। ਹਾਂ ਦੁੱਧ ਪਾ।
ਮੈਂ ਤੁਹਾਨੂੰ ਮੂਹਰ ਤੋਂ ਚੈੱਕ ਕਰਾਉਣਾ, ਦੇਖੋ ਫੇਸ
ਮਗਰ ਵੀ ਬੱਚਾ ਬਾਈ ਇੰਨਾ ਕੰਮ ਦਾ ਯਾਦ ਕਰੂ ਅਗਲਾ, ਕੱਟੀ ਇੰਨੀ ਸਿਰੇ ਦੀ ਬਣਾਉ, ਨਾਮ ਚੱਕਿਆ ਕਰੂ, ਮੇਲੇ ਜਿੱਤਿਆ ਕਰੂ, ਮਗਰ ਕੱਟੀ ਆ ਜਿਹੜੀ।
ਦੋਨੇ ਚੀਜ਼ਾਂ ਵੀਰੇ ਪੂਰੀਆਂ ਚੰਗੀਆਂ। ਠੀਕ ਆ ਵੀਰੇ, ਤੇ ਬਣੇ ਰਹੋ ਵੀਡੀਓ ਦੇ ਨਾਲ।
ਹਾਂ
ਦੂਜੇ ਨੰਬਰ ਤੇ ਵੀ ਤੁਹਾਨੂੰ ਨੀਲੀ ਰਾਵੀ ਦਿਖਾਉਣੀ ਆ ਸੂਈ ਸਵਾਈ, ਤੇ ਤੀਜੇ ਨੰਬਰ ਤੇ ਮੋਹਰਾ ਨਸਲ ਦੀ ਦਿਖਾਉਣੀ ਆ।
ਮਗਰ ਲੈ ਲਿਆ, ਮਗਰ ਲੈ।
ਦੇਖੋ ਜੀ, ਕਰੀ ਚੱਲਿਓ ਚੈੱਕ। ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ, ਬੱਚਾ ਦਿੱਤਾ ਆਪਾਂ ਬੰਨ। ਤੇ ਬਸ ਵੀਰੇ ਪਸਮਾ ਪਸਮੂ ਕੇ ਤਾਂ ਅਗਲਾ ਕਈ ਵਾਰੀ ਆਨਲਾਈਨ ਮੰਗਾਉਣੀ ਆਨਲਾਈਨ। ਤੇ ਰਾਜ ਡਿਮਾਂਡ ਫੋਨ ਤੇ ਹੋਊਗੀ ਇਹਨਾਂ ਦੀ, ਜਾਇਜ਼ ਹੀ ਹੋਊਗੀ ਪਸ਼ੂ ਦੇ ਹਿਸਾਬ ਨਾਲ।
ਹਾਂ ਫੋਨ ਤੇ ਹਾਂ ਜੈ ਜੀ। ਲੈ
ਦੋ ਨਗ ਆ ਵੀਰੇ। ਆ ਦੇਖੋ ਬੱਚਾ ਦੇਖੋ ਕਿੰਨਾ ਪਿਆਰਾ ਮਗਰ, ਤੇ ਧਾਰਾਂ ਦੇਖੋ, ਆ ਦੇਖੋ ਨਲਕੇ ਵਰਗੀ ਧਾਰ ਹੈਗੀ।
ਆ ਦੇਖ ਲੈ ਬੱਟੂ ਭਾਈ,
ਆ ਤਾਂ ਥੱਲੇ ਤਾਂ ਦੋ ਦੀ ਮੋਟਰ ਹੀ ਆ ਦੇਖੋ। ਤੇ ਹੁਣ ਬੌਲਾ ਕਿੰਨਾ ਰੈਡੀ ਹੈ ਰਾਜ,
8 ਕਿਲੋ ਜਮਾ ਰੈਡੀ ਹੈ ਵੀਰੇ ਜਮਾ।
ਤੇ ਕਿੰਨਾ ਦੁੱਧ ਦੇ ਦੂਗੀ ਐਤਕੀ ਇਹ?
ਦੁੱਧ ਇਹ 10 ਕਿਲੋ ਆਰਾਮ ਨਾਲ ਕੱਟੀ ਪਾ ਦੂ ਪਲੂਣੀ।
ਬਾਈ ਨੇ ਜਾਇਜ਼ ਗੱਲ ਕੀਤੀ ਆ, ਦੁੱਧ 12 ਕਿਲੋ ਦੇਊ, 10 ਕਿਹਾ।
ਤੋੜ ਕੇ ਦਿਖਾ ਦੇ ਰਾਜੂ, ਬਾਹਰ ਨੂੰ ਕਰ
ਤੋਰ ਵੀਰੇ ਕਰਨ ਤੋਰਾ ਤਾਰਾ ਕਰਾ ਦਈਏ ਚੈੱਕ। ਬਣੇ ਰਹੋ ਵੀਡੀਓ ਦੇ ਨਾਲ, ਵੀਡੀਓ ਨੂੰ ਛੱਡ ਕੇ ਨਾ ਜਾਇਓ। ਤੇ ਤੁਹਾਨੂੰ ਕਰਾਉਣੇ ਆ ਨਗ ਚੈੱਕ ਤਿੰਨ। ਤੇ ਅੱਜ ਤੁਹਾਡੇ ਕੰਮ ਦੀ ਵੀਡੀਓ ਹੋਣ ਵਾਲੀ ਆ। ਤਿੰਨੇ ਨਗ ਹੀ ਬਾਈ ਦੇ ਟੌਪ ਦੇ ਆ ਤੇ ਪਸ਼ੂ ਲਿਆਉਂਦਾ ਵੀ ਬਾਈ ਟੌਪ ਦੇ ਆ ਪੂਰੇ। ਪਲੂਣ ਝੋਟੀ 12 ਤੋਂ ਘੱਟ ਨਹੀਂ ਹੁੰਦੀ ਇਹ ਥੱਲੇ ਦੁੱਧ ਕੋਈ ਵੀ। ਇੱਧਰ ਨੂੰ ਤੋਰ ਦੇ ਵੀਰੇ।
ਐਂ ਬਾਹਰ।
ਆਹ ਦੇਖੋ ਤੋਰਾ ਤਾਰਾ ਕਰੋ ਚੈੱਕ, ਕਿਆ ਬਾਤ ਆ। ਥੱਲਿਓਂ ਵੀਡੀਓ ਬਣਾਉਣ ਦਾ ਆਪਣਾ ਟਾਈਮ ਨਾ 10 ਕੁ ਵਜੇ ਦਾ ਹੀ ਆ, ਉਸ ਹਿਸਾਬ ਨਾਲ ਨੋਟ ਕਰ ਲਿਓ।
ਆਹ ਦੇਖੋ ਜੀ, ਕਮਾਲ ਦਾ ਤੋਰਾ ਤਾਰਾ, ਸ਼ਾਈਨਿੰਗ ਵਗੈਰਾ ਪੂਰੀ ਆ ਪਿੰਡੇ ਤੇ, ਬੰਨ ਲਾ ਵੀਰੇ। ਤੇ ਫੇਸ ਕੁਆਲਿਟੀ ਪੂਰੀ ਚੰਗੀ ਆ।
ਜਿਆਦੀ ਚੱਲੂ ਗੰਨੇ ਵਰਗੀ ਪੋਲੀ ਚਵਾਈ ਆ ਮੋਟਰ ਦੀ।
ਠੀਕ ਆ ਵੀਰੇ। ਤੇ ਡਿਮਾਂਡ ਬਾਈ ਕਹਿੰਦਾ ਇਹਦੀ ਫੋਨ ਤੇ ਹੋਊ, ਇੱਕ ਨਾ ਇੱਕ ਫ੍ਰੀ ਆ, ਇੱਕ ਜਮਾ ਜਮਾ ਨੀਲੀ ਰਾਵੀ ਨਸਲ ਪਿਓਰ ਆ, ਕੋਈ ਆਪਾਂ ਐਵੇਂ ਹੀ ਨਹੀਂ ਕਹਿਤਾ ਵੀ ਫੜ ਕੇ ਕਹਿਤਾ ਬੱਲੀ ਜੀ ਨੂੰ ਵੀ ਨੀਲੀ ਰਾਵੀ ਆ। ਆਹ ਦੇਖੋ ਥੱਲੇ ਤੋਂ ਥਣ ਲੇਵਾ ਕਰੋ ਚੈੱਕ, ਕੋਈ ਮਰੇ ਟੁੱਟੇ ਜਿਹੇ ਥਣ ਨਹੀਂਗੇ। ਤੁਸੀਂ ਦੇਖੋ ਥਣ ਕਿੰਨਾ ਵਧੀਆ ਕੱਢਿਆ, ਗੂਠੇ ਵਰਗੇ ਥਣ ਪਏ ਆ ਮਗਰਲੇ ਤੇ ਮੂਹਰਲੇ ਵੀ ਦੇਖੋ। ਤੇ ਮਿਲਕ ਵੇਨ ਵੀ ਚੰਗੀ ਪਈ ਆ, ਜਿਵੇਂ ਪਹਿਲਾਂ ਪਲੂਣ ਝੋਟੀ ਆ। ਧਾਰਾਂ ਤੁਹਾਨੂੰ ਮਾਰ ਕੇ ਦਿਖਾਤੀਆਂ, ਸਾਰਾ ਕੁਝ ਓਕੇ ਆ। ਬਾਈ ਨਾਲ ਕਰ ਲਿਓ ਸੰਪਰਕ, ਮੰਗਾਉਣੀ ਆ ਮੰਗਾ ਲਿਓ, ਆ ਕੇ ਲਿਜਾਣੀ ਆ ਕੇ ਲੈ ਜਾਓ। ਤੇ ਮੁੱਲ ਇਹਦਾ ਫੋਨ ਤੇ ਰਾਜ। ਹੁਣ ਦੂਜੇ ਨੰਬਰ ਵਾਲੀ ਵੀਰੇ ਉੱਥੇ ਜਾ ਵੜਾ ਨੇੜੇ।
ਇਹ ਵੀਰੇ ਦੂਜਾ ਸੂਆ ਸੂਈ ਆ।
ਇਹ ਦੂਜਾ ਸੂਆ ਝੋਟੀ ਸੂਈ ਪਿਆ ਤੇ ਕੱਦ ਕਾਠ ਦੀ ਕੋਈ ਕਮੀ ਨਹੀਂ, ਵੱਡੀ ਝੋਟੀ ਆ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿੰਦਾ।
ਹਾਂ, ਦੂਜਾ ਸੂਆ ਸੂਈ ਆ। ਪੂਰੀ ਸਾਈਜ਼ ਬਾਈ ਵਾਲੀ, ਇਹਦੇ ਮਗਰ ਵੀ ਕੱਟੀ ਆ ਬਈ।
ਠੀਕ ਆ ਵੀਰੇ। ਤੇ ਇਹ ਕਦੋਂ ਸੂਈ ਆ ਰਾਜ?
ਹਾਂ, ਇਹ ਵੀਰੇ ਰਾਤ ਸੂਈ ਆ 3 ਵਜੇ।
3 ਵਜੇ।
ਹਾਂ ਹਾਂ, ਦਿਖਾ ਦੇ ਪੁੱਤ, ਛੱਡ ਦੇ।
ਚੱਲ ਛੱਡ ਬੱਚਾ, ਇਹ ਥੱਲੇ ਮਾਰ ਕੇ ਧਾਰਾਂ। ਆਹ ਦੇਖੋ ਵੀਰੇ, ਪਹਿਲਾਂ ਦੇਖ ਲਓ ਪਸਮਾ ਤੋਂ ਪਹਿਲਾਂ, ਤੇ ਮੁੜ ਕੇ ਆਪਾਂ ਤੁਹਾਨੂੰ ਪਸਮਾ ਕਰਕੇ ਵੀ ਦਿਖਾਉਣੇ ਆ। ਵੱਡੀ ਝੋਟੀ। ਰਾਜ ਦੁੱਧ ਕਿੰਨਾ ਦੇ ਦੂ? ਉੱਥੇ ਜਾਵੜਾ।
ਦੁੱਧ ਵੀਰੇ ਇਹਨੇ ਦਿੱਤਾ 13 ਲੀਟਰ ਪਲੂਣ ਨੇ।
ਠੀਕ ਆ। ਦੇਖੋ ਵੀਰੋ ਬੱਚਾ ਚਾਹੁੰਦਾ ਤੁਸੀਂ ਦੇਖਦੇ, ਬੰਨੀ ਵੀਰੇ ਬੱਚਾ ਕਰਾਂ, ਬੱਚਾ ਬੁੱਚਾ ਪੂਰਾ ਚੱਟਦੀ ਆ। ਬੱਚਾ ਮੂਹਰੇ ਜੇਰਾਂ ਜੂਰਾਂ ਸਾਰੀਆਂ ਨੇ ਓਕੇ ਰਾਜ?
ਓਕੇ ਓਕੇ ਆ, ਜਮਾ ਓਕੇ ਆ ਵੀਰੇ।
ਠੀਕ ਆ ਵੀਰੇ। ਆਹ ਦੇਖੋ ਜੀ, ਆਈ ਵੀਰੇ ਕਰਾਂ ਧਾਰਾਂ ਮਾਰੀ
ਆ ਗਿਆ,
ਕਰੀ ਚੱਲਿਓ ਚੈੱਕ। ਤੀਜੇ ਨੰਬਰ ਵਾਲੀ ਵੀ ਤੁਹਾਨੂੰ ਦਿਖਾਉਣੇ ਆ। ਦੋ ਨੀਲੀ ਰਾਵੀ ਨਸਲ ਦੀਆਂ ਦਿਖਾਤੀਆਂ, ਸੂਈਆਂ ਸਵਾਈਆਂ ਘੈਂਟ ਝੋਟੀਆਂ ਪੂਰੀਆਂ, ਕੋਈ ਕਹਿਣ ਦੀ ਗੱਲ ਨਹੀਂ। ਕਰਿਓ ਜੀ ਚੈੱਕ। ਦੂਜੇ ਨੰਬਰ ਵਾਲੀ ਬੱਚਾ ਚੱਟੀ ਜਾਂਦੀ ਆ, ਪਸਮਾ ਲਈ ਆਪਾਂ। ਥਣ ਦੇਖੋ ਕਿਹੋ ਜਿਹੇ ਕੱਢੇ ਗਧਾਲਿਆਂ ਵਰਗੇ। ਮਗਰ ਤੋਂ ਵੀ ਮੈਂ ਥਣ ਲੇਵਾ ਕਰਾ ਦਿਆਂ ਚੈੱਕ ਤੁਹਾਨੂੰ। ਆਹ ਦੇਖੋ ਜੀ, ਤੇ ਬਾ ਧਾਰਾਂ ਮਾਰ ਦੇ ਵੀਰੇ। ਆਹ ਦੇਖੋ ਜੀ।
ਮਾਰ ਥਣ ਥੁਣ ਟੌਪ ਦਾ ਵੀਰੇ।
ਤੇ ਦੁੱਧ ਕਿੰਨਾ ਕੱਢ ਦੂਗੀ ਰਾਜ ਇਹ?
ਦੁੱਧ ਵੀਰੇ 13 ਲੀਟਰ ਦਿੱਤਾ ਨੇ ਖੁੱਲਾ ਪਲੂਣ ਨੇ।
ਤੇ ਐਤਕੀ ਕਿੰਨਾ?
ਆਹ ਦੇਖ ਲਓ ਬਾਈ,
ਦੇਖੋ ਇਹ ਨਲਕਾ ਹੀ ਆ ਥੱਲੇ ਉਹਦਾ। ਆਹ ਦੇਖੋ ਕਿਆ ਬਾਤ ਆ,
ਜਿਵੇਂ ਮੱਛੀ ਮੋਟਰ ਚੱਲਦੀ ਹੁੰਦੀ ਐ ਚੱਲੂ ਬਾਈ।
ਦੋ ਦੀ ਮੋਟਰ ਹੀ ਆ ਥੱਲੇ ਤਾਂ, ਕੋਈ ਬੇਫਿਕਰ ਹੋ ਕੇ ਲੈ ਜਾਓ, ਬੌਲਾ ਹੀ ਆ। ਆਹ ਦੇਖ ਲਓ ਤੁਹਾਡੇ ਸਾਹਮਣੇ ਆਈ ਜਾਂਦਾ, ਕਰੀ ਚਲੋ ਚੈੱਕ।
ਹਾਂ, ਐਤਕੀ 15 ਕਿਲੋ ਦੁੱਧ ਖੁੱਲਾ ਦੇ ਦੂ ਝੋਟੀ।
ਡਿਮਾਂਡ ਇਹਦੀ ਵੀ ਫੋਨ ਤੇ
ਲੈ ਇਹਦੀ ਫੋਨ ਤੇ ਕਰਾਂਗੇ।
ਓਕੇ ਆ ਵੀਰੇ ਗੱਲ। ਤੋਰ ਇਹਨੂੰ ਕਰਾਂ, ਤੋਰੀ ਰਾਜੂ ਕਰਾਂ, ਕਰੋ ਜੀ ਚੈੱਕ।
ਦਿਖਾ ਦੇ ਤੋਰ ਕੇ ਇੱਧਰ।
ਵੱਡੇ ਕੱਦ ਕਾਠ ਵਾਲੀਆਂ, ਕੋਈ ਛੋਟੀਆਂ ਗਿਣ ਕੇ ਫੋਨ ਨਾ ਲਾਇਓ। ਆਹ ਤਾਂ ਝੋਟੀ ਦਾ ਅੰਤ ਹੀ ਮੁੱਕਿਆ ਪਿਆ, ਨੀਲੀ ਰਾਵੀ ਨਸਲ 'ਚ ਹੀ ਇਹ ਆ ਗਈ।
ਇੰਨਾ ਲੇਵਾ ਲੂਵਾ ਨਹੀਂ ਲੱਗਦਾ, ਅਮਰੀਕਨ ਗਾਂਆਂ ਨੂੰ ਮਾਤ ਕਰਤਾ।
ਹਾਂ ਬਾ ਵੀਡੀਓ ਬਣਾਉਣ ਦਾ ਸਮਾਂ ਆਪਣਾ ਤੁਹਾਨੂੰ ਦੱਸਤਾ ਵੀ 10 ਕੁ ਵਜੇ ਦਾ ਹੀ ਆ, ਉਸ ਹਿਸਾਬ ਨਾਲ ਜੱਜ ਕਰ ਲਿਓ।
ਹੌਲੀ ਹੌਲੀ
ਆਥਣ, ਹਾਂਜੀ, ਆਥਣ ਤੱਕ ਇਹਨੇ ਬਾਲ ਢਿੱਲਾਂ ਸਾਰੀਆਂ ਕੱਢ ਲੈਣੀਆਂ।
ਅਮਰੀਕਨ ਗਾਂਆਂ ਨੂੰ ਵੀ ਮਾਤ ਕਰਤਾ ਲੇਵੇ ਲੂਵੇ ਮੈਨੂੰ ਇੰਨਾ ਲੇਵਾ ਝੋਟੀ।
ਹੌਲੀ ਵੀਰੇ, ਹੌਲੀ ਹੌਲੀ ਹੌਲੀ।
ਹੌਲੀ
ਆਹ ਦੇਖੋ ਫੇਸ ਕੁਆਲਿਟੀ ਕਰੋ ਚੈੱਕ। ਤੇ ਊਂ ਵੀ ਜਾਮਣ ਵਰਗੀ ਪਈ ਆ, ਇੰਨਾ ਰੰਗ ਤੇਜ਼ ਆ, ਕੋਈ ਐ ਨਹੀਂ ਹੈਗਾ।
ਲੇਵਾ ਦਿਖਾ ਦੇ ਮਗਰ ਦਾ।
ਆਹ ਦੇਖੋ ਜੀ ਲੇਵਾ ਦੇਖੋ ਤੁਸੀਂ, ਕਿਆ ਬਾਤ ਆ ਮਗਰ ਤੋਂ। ਆਹ ਦੇਖੋ ਫਿਰ ਲੇਵਾ, ਤੇ ਆਥਣ ਨੂੰ ਤਾਂ ਲੇਵਾ ਇਹ ਤੋਂ ਲੈ ਕੇ ਨਹੀਂ ਖੜਿਆ ਜਾਣਾ। ਪਿੱਠ ਪੁੜੇ ਦੀ ਪੂਰੀ ਚੰਗੀ ਰਾਹ ਨਾਲ ਖੜੀ, ਇਹਦਾ ਕੱਦ ਕਾਠ ਚੈੱਕ ਕਰਾ ਦਈਏ ਵੀ ਕਿੱਡਾ ਕਾ ਫੁੱਲ ਸਾਈਜ਼ ਦੀ ਆ, ਕੋਈ ਆਪਾਂ ਐ ਨਹੀਂ ਕਹਿੰਦੇ।
ਕੱਦ ਵੀਰੇ ਫੁੱਲ ਸਾਈਜ਼ ਦੀ ਹੈ, ਜਿੰਨਾ ਕਹਦੇ। ਲੈ
ਆਹ ਦੇਖ ਲਓ, ਬਹੁਤ ਵੱਡੀ ਝੋਟੀ ਆ ਤੇ ਡਿਮਾਂਡ ਇਹਦੀ ਫੋਨ ਤੇ।
ਪੂਰੀ ਲੰਮੀ, ਵਜਨਦਾਰ, ਰੰਗ ਰੁੰਗ ਸਾਹਮਣੇ ਆ।
ਠੀਕ ਆ ਵੀਰੇ। ਤੇ ਆ ਜਾ ਵੀਰੇ।
ਚੋਣ ਗਾਵਾਂ ਨੂੰ ਪੋਲਾ ਉਂਗਲ ਵਰਗਾ।
ਉਹ ਤਾਂ ਆਪਾਂ ਸਾਰਾ ਚੈੱਕ ਕਰਾ।
15 ਕਿਲੋ ਮੰਨ ਕੇ ਲੈ ਜੇ, ਜਮਾ ਖਰਾ ਦੂਏ ਜੀ।
ਇਹਦੇ ਮਗਰ ਵੀ ਕੱਟੀ ਆ?
ਇਹ ਪਲੂਣ ਆ ਜੀ, ਹਾਂ, ਪਹਿਲਾ ਸੂਆ ਸੂਈ ਆ।
ਠੀਕ ਆ। ਤੇ ਇਹਦੀ ਕੀ ਡਿਟੇਲ ਆ?
ਇਹਦੀ ਡਿਟੇਲ ਵੀਰੇ ਪਰਸੋਂ ਸੂਈ ਆ, ਖਰੀ ਆ, 7-8 ਕਿਲੋ ਬੋਲੀ ਤਿਆਰ ਆ।
ਹਾਂ, ਤੇ ਵਧੀਆ ਬੱਚੇ ਬੁੱਚੇ ਤੇ।
ਚਵਾਈ ਵੀ ਕਰਕੇ ਦਿਖਾ ਦਿੰਦੇ ਆ, ਗੰਨੀਆਂ ਪੋਲੇ, ਧਾਰ ਧੂਰ ਗੰਨੇ ਵਰਗੀ।
ਆਹ ਦੇਖੋ ਜੀ, ਫੇਸ ਕੁਆਲਿਟੀ ਬਾਹਲੀ ਚੰਗੀ ਆ ਹਨਾ।
ਹਾਂ, ਜਾਤ ਜੂਤ ਦੋ ਦੰਦ ਹੀ ਆ ਜੀ।
ਹਾਂ, ਕੱਟੀ ਬਹੁਤ ਚੰਗੀ ਆ, ਦੋ ਦੰਦ ਆ ਗਈ, ਮੋਹਰਾ ਨਸਲ ਜਾ ਗਈ।
ਹਾਂ, ਥਣ ਥਣ ਬਾਹਲਾ ਚੰਗਾ ਸਿੱਟਦੀ ਆ।
ਮਗਰ ਇਹਦਾ ਬੱਚਾ ਕਿਹੜਾ ਹੈਗਾ?
ਆਹ ਸੀ ਬਈ।
ਆਹ ਦੇਖੋ ਜੀ ਇਹਦਾ ਬੱਚਾ ਤੇ ਤਾਜੀ ਕੱਢ ਲਿਆ ਬਾਹਰ ਨੂੰ, ਤੋਰ ਕੇ ਦਿਖਾ ਦਈਏ।
ਹਾਂ, ਤਾਂ ਤਾਜ਼ੀ ਸੂਈ ਆ, ਪਰਸੋਂ ਹੀ ਸੂਈ। ਕੱਢ ਦੇ ਇੱਧਰ, ਬਾਹਰ ਨੂੰ ਕੱਢ ਦੇ ਰਾਜੂ।
ਬਹੁਤ ਚੰਗੀਆਂ ਝੋਟੀਆਂ ਤਿੰਨੇ ਤਿੰਨੇ ਤੁਹਾਡੇ ਕੰਮ ਦੀਆਂ ਝੋਟੀਆਂ ਆਈਆਂ ਪੂਰੀਆਂ। ਬਾਈ ਨਾਲ ਜਰੂਰ ਸੰਪਰਕ ਕਰੋ, ਮੁੱਲ ਇਹਦਾ ਵੀ ਫੋਨ ਤੇ ਹੋਊਗਾ। ਤੇ ਕਰ ਲਿਓ ਤੁਸੀਂ ਚੈੱਕ। ਤਿੰਨ ਝੋਟੀਆਂ ਸੀਗੀਆਂ, ਤਿੰਨਾਂ ਦੋ ਦੇ ਮਗਰ ਕੱਟੀਆਂ ਤੇ ਇੱਕ ਦੇ ਮਗਰ ਹੈਗਾ ਕੱਟਾ। ਲਿਆਓ ਵੀਰੇ, ਤੋਰ ਕੇ ਦਿਖਾ ਦਈਏ। ਆਹ ਕਰੋ ਜੀ ਚੈੱਕ, ਫੇਸ ਕਰੋ ਚੈੱਕ, ਕਮਾਲ ਦਾ ਫੇਸ ਬਿਊਟੀ। ਤੋਰ ਵੀਰੇ, ਆਹ ਦੇਖੋ ਜੀ।
ਤਾਜ਼ੀ ਸੂਈ ਆ, ਬਾਹਲਾ ਚੰਗਾ ਥਣ ਕੱਢਦੀ ਆ।
ਕਦੋਂ ਸੂਈ ਆ ਵੀਰੇ ਰਾਜ ਇਹ?
ਇਹ ਪਰਸੋਂ ਹੱਥ ਨੇ ਸੂਈ ਆ।
ਠੀਕ ਆ, ਲੈ ਚੱਲ ਲੰਮੀ।
ਉਂਗਲ ਜਿੰਨਾ ਮੋਟਾ ਚੋਣ ਹੈ, ਥਣ ਕੱਲਾ ਕੱਲਾ ਕੇਲਿਆਂ ਵਰਗਾ।
ਆਹ ਦੇਖੋ ਕਿਆ ਬਾਤ ਆ, ਤੋਰਾ ਤਾਰ। ਠੀਕ ਆ ਵੀਰੇ, ਵੱਡੀ ਝੋਟੀ ਆ ਵੀ, ਤਿੰਨੇ ਹੀ ਝੋਟੀਆਂ ਪੂਰੀਆਂ ਟੌਪ ਕੁਆਲਿਟੀ ਦੀਆਂ। ਮੋੜ ਲਿਆ ਵੀਰੇ।
ਇਹ ਦੋ ਦੰਦ ਦਾ ਮੂੰਹੋਂ ਦੂਜੀ ਆ।
ਠੀਕ ਆ ਵੀਰੇ, ਤੁਸੀਂ ਆਪਦਾ ਆ ਕੇ ਚੈੱਕ ਕਰ ਲਿਓ। ਬਾਈ ਕਹਿੰਦਾ ਦੋ ਦੰਦ ਆ ਗਈ ਇਹ। ਆਹ ਦੇਖੋ ਜੀ, ਫੇਸ ਦੇਖੋ, ਸਿੰਗ ਸਲਾ ਇੱਕ ਨੰਬਰ ਆ, ਰਿੰਗ ਸਿੰਗ ਆ, ਰੁਪਈਆ ਨਹੀਂ ਲੰਘਦਾ ਬਾਈ ਦੀ।
ਕੱਲਾ ਕੱਲਾ ਥਣ, ਬਾਹਲਾ ਚੰਗਾ ਥਣ ਸਿੱਟਦੀ ਆ।
ਠੀਕ ਆ ਵੀਰੇ, ਚੱਲ ਲੈ ਚੱਲ ਬਾਈ ਬੰਨ ਤੋਰ। ਆ ਕਰੋ ਜੀ ਚੈੱਕ, ਜਿੱਥੇ ਹੱਥ ਲਾ ਦਿੰਦੇ ਉੱਥੇ ਹੀ ਖੜ ਜਾਂਦੀ ਇੰਨੀ ਸੀਲ ਆ। ਚਲੋ ਜੀ, ਠੀਕ ਆ ਵੀਰੇ, ਠੀਕ ਆ, ਠੀਕ ਆ, ਠੀਕ ਆ ਰਾਜ।
ਕੋਈ ਔਲ ਨਹੀਂ ਫੌਲ ਨਹੀਂ, ਬਾਹਲੇ ਖਰੀ ਚੋਣ ਆ।
ਆ ਦੇਖੋ ਜੀ, ਕੁਆਲਿਟੀ ਪੂਰੀ ਚੰਗੀ ਆ। ਤਿੰਨ ਝੋਟੀਆਂ ਤਿੰਨੇ ਤੁਹਾਨੂੰ ਦਿਖਾ ਦਿੱਤੀਆਂ। ਨੰਬਰ ਫੇਰ ਬੋਲ ਦੇ ਬਾਈ।
98763 ਵੀਰੇ 47016।
ਤਿੰਨ ਝੋਟੀਆਂ ਪਿੰਡ ਸਹਿਣਾ, ਤਿੰਨੇ ਤੁਹਾਨੂੰ ਦਿਖਾ ਦਿੱਤੀਆਂ।
ਹਾਂ,
ਦੋ ਨੀਲੀ ਰਾਵੀ ਨਸਲ ਦੀਆਂ, ਇੱਕ ਮੋਹਰਾ ਨਸਲ ਦੀ, ਦੋਵਾਂ ਮਗਰ ਕੱਟੀਆਂ ਤੇ ਇੱਕ ਟੌਪਰ ਪੂਰੀਆਂ।
ਜਮਾ ਟੋਪਰ ਝੋਟੀਆਂ ਨੇ ਦੋਨੇ ਵੀਰੇ। ਹਾਂ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ।